ਲਓ ਵੀ ਮੀਂਹ ਲੈ ਪਿਆ ਤੇ ਆਪਾਂ ਝੋਨੇ ਚੋਂ ਕੱਖ ਕੱਢਦੇ ਸੀ ਤੇ ਆ ਗਿਆ, ਰੱਬ ਨੂੰ ਉਡੀਕੀ ਜਾਂਦੇ ਸੀ, ਗਰਮੀ ਬਹੁਤ ਜ਼ਿਆਦਾ ਹੋ ਰਹੀ ਸੀ। ਤੇ ਦਿਖਾਓ, ਆਹ ਦੇਖੋ ਕਿਰਾਂ ਦਾ ਪੂਰਾ ਲੈ ਪਿਆ। ਅਸੀਂ ਤਾਂ ਓਟਾ ਕਰ ਲਿਆ ਚਾਦਰ ਦਾ ਟਰੈਕਟਰ ਤੇ, ਤੇ ਮੀਂਹ ਪੂਰਾ ਪਈ ਜਾਂਦਾ।
ਇੱਧਰ ਬਹੁਤ ਆ ਰੁੱਗੂ ਗੁੱਗੂ ਨੇ ਕੰਨੀ
ਹੂੰ ਮੈਂ ਤੇ ਦੇਸੂ ਬੈਠੇ ਆ ਟਰੈਕਟਰ ਤੇ, ਤੇ ਇੱਧਰ ਦੇਖੋ।
ਬਹੁਤ ਨਹੀਂ ਇੱਧਰ ਤਾਂ ਅੱਗੇ।
ਹੂੰ ਰੁੱਗੂਆਂ ਕਰਨੀ ਜ਼ਿਆਦਾ ਹੈ ਨਾ ਆਹ ਸੜਕ ਤੇ ਉੱਧਰ।
ਹੂੰ
ਹੁਣ ਕਿਰਾਂ ਪਾਣੀ ਖੜਾ ਦੇਣਾ ਕਿਆਰਿਆਂ 'ਚ, ਜਿਵੇਂ ਆਹ ਸੁੱਕਾ ਪਿਆ ਇਹ 'ਚ ਪਾਣੀ ਖੜ ਜੇ, ਇਹ ਜਿਹਾ ਪਾ ਦੇ।
ਹੂੰ
ਹੁਣ ਪੂਰੀ ਲੋੜ ਆ ਝੋਨਿਆਂ ਨੂੰ।
ਹੁਣ ਹਵਾ ਖੜ ਗਈ,
ਆਪਾਂ ਇੱਧਰਲੇ ਝੋਨੇ 'ਚੋਂ ਕੱਖ ਕੱਢਦੇ ਸੀ, ਇਹ 'ਚੋਂ
ਹੁਣ ਹਵਾ ਖੜ ਗਈ ਜੇ ਬਦਲੂਗਾ ਤਾਂ ਬੱਦਲ।
ਅੱਧਾ ਕੁ ਕਿੱਲਾ ਰਹਿ ਗਿਆ ਤੇ ਮੀਂਹ ਪਾ ਦੇ, ਉਦੋਂ ਬਾਅਦ ਹੀ ਲੱਗਾਂਗੇ। ਇਹ ਆਪਣਾ ਅਗਲਾ ਵਲੌਗ ਹੈਗਾ, ਪਹਿਲਾਂ ਵਾਲਾ ਆਪਾਂ ਅਪਲੋਡ ਕਰਤਾ, ਇਹ ਨਵਾਂ ਸਟਾਰਟ ਕੀਤਾ ਜੀ। ਪਹਿਲਾਂ ਵਾਲੇ ਦੀ ਐਂਡਿੰਗ ਕਰਨੀ ਰਹਿ ਗਈ ਸੀ, ਉਹ ਭੁੱਲ ਗਏ ਸੀਗੇ ਤੇ ਇਹ ਨਵਾਂ ਸਟਾਰਟ ਕਰਿਆ। ਫੇਰ ਘਟ ਗਿਆ ਦੇਸੂ।
ਹੂੰ ਇੱਧਰ ਅੱਗੇ ਜ਼ਿਆਦੇ ਆ,
ਹੂੰ ਇੱਧਰ ਵੱਧ ਆ,
ਆਊ ਇਧਰੋਂ।
ਆਊ ਤਾਂ ਸੀ। ਹੁਣ ਘੁਲ ਤਾਂ ਗਿਆ ਪੂਰਾ, ਉਹ ਐਂ ਬੱਦਲ ਜੇ ਖਿੰਡਵੇਂ ਤਾਂ ਹੈ ਨਹੀਂ
ਪਾਸਾ ਬਦਲਣਾ ਪਊਗਾ ਮੈਨੂੰ ਲੱਗਦਾ ਆਪਾਂ ਨੂੰ, ਪਾਸਾ ਬਦਲਣਾ ਪਊਗਾ, ਇੱਧਰੋਂ ਆ ਗਿਆ ਹੁਣ।
ਹੈ। ਇਧਰੋਂ ਆਉਣ ਦੇ ਤਾਂ ਸੀ।
ਹੂੰ
ਤੇ ਮਿਲਦੇ ਆ ਜੀ, ਦੇਖਦੇ ਆ ਰੱਬ ਦੇ ਰੰਗ ਢੰਗ। ਲਓ ਵੀ ਹੁਣ ਲਿਆ ਮੀਂਹ ਤਾਂ ਅਸਲੀ, ਟਰੈਕਟਰ ਤੇ ਵੀ ਭਿੱਜੀ ਜਾਂਦੇ ਹੈਗੇ। ਪਾਣੀ ਦੇਖੋ ਚੌਂਦਾ ਥੱਲੇ, ਇੱਧਰ ਜ਼ਿਆਦੇ ਆ, ਓਡਾ ਕੰਨੀ ਵੱਧ ਹੋਊਗਾ ਯਾਰ ਹਨਾ।
ਹੂੰ
ਹੁਣ ਕਿਆਰੇ 'ਚ ਪਾਣੀ ਆ ਦਿਸਣ ਲੱਗਿਆ ਟਾਇਰਾਂ ਵਾਲੇ ਥਾਂ ਤੇ, ਪਹਿਲਾਂ ਤਾਂ ਪਾਣੀ ਨਹੀਂ ਦਿਸਦਾ ਸੀ। ਜੈ ਜੀ ਝੁੱਟੀ ਹੋਰ ਲਾ ਦੇਣਾ ਦਸ ਕੁ ਮਿੰਟ।
ਦਸ ਮਿੰਟ ਤਾਂ ਬਹੁਤ ਆ।
ਹੂੰ ਆ ਝੋਨੇ 'ਚ ਦੋ ਦੋ ਤਿੰਨ ਤਿੰਨ ਉਂਗਲਾਂ ਪਾਣੀ ਖੜਾ ਦੇ, ਵਾਧੂ ਆ। ਉਹ ਵੀ ਕੇਰਾਂ ਤਾਂ ਰੱਬ ਸ਼ਾਂਤ ਹੋ ਗਿਆ, ਬੱਦਲਵਾਈ ਤਾਂ ਹੈਗੀ ਆ। ਜੇ ਜਿੰਨੀ ਕੁ ਝੂਟੀ ਲਾ ਕੇ ਗਿਆ, ਇੰਨੀ ਕੁ ਝੂਟੀ ਹੋਰ ਲਾ ਆਉਂਦਾ ਨਾ, ਫੇਰ ਗੱਲ ਬਣ ਜਾਂਦੀ। ਆਪਾਂ ਲੱਗਦੇ ਹੁਣ ਝੋਨੇ 'ਚੋਂ ਕੱਖ ਕੱਢਣਾ, ਝੋਨੇ 'ਚੋਂ ਕੱਢਦੇ ਇੱਧਰਲੇ ਸਾਹਮਣੇ ਵਾਲੇ 'ਚ, ਬੇਰੀ ਵਾਲੇ 'ਚੋਂ ਅੱਧਾ ਕੁ ਕਿਆਰਾ ਰਹਿ ਗਿਆ, ਬਾਕੀ ਤਾਂ ਕੱਢਤਾ। ਕੱਲ੍ਹ ਨੂੰ ਫਿਰ ਉਹ ਵੱਡੇ ਕਿਆਰੇ 'ਚ ਲੱਗਾਂਗੇ ਜਿਹੜਾ ਦੋ ਮਹੀਨਿਆਂ ਦਾ ਹੋ ਗਿਆ। ਮਾੜੇ ਮੋਟੇ ਬੁੱਝੇ ਜੇ ਉਹ 'ਚ ਉਹ ਕੱਢ ਦਾਂਗੇ। ਕੱਖ ਕੰਨੀ ਉਹਨੇ ਫਿਰ ਫੰਡ ਹੋ ਜਾਣਗੇ ਅੱਠ ਦਸ ਦਿਨਾਂ ਖਾਤਰ, ਜਿਹੜੇ ਮਾੜੇ ਮੋਟੇ ਬਾਅਦ 'ਚ ਇਹ 'ਚ ਡੱਕੇ ਉੱਠਣਗੇ ਉਹ ਬਾਅਦ 'ਚ ਕੱਢ ਦਾਂਗੇ।
ਲੋ ਵੀ ਅਗਲੇ ਦਿਨ ਦੀ ਸ਼ਾਮ ਹੋ ਗਈ ਤੇ ਆਪਾਂ ਟਾਹਲੀ ਛਾਂਗਣੀ ਸੀ ਤੇ ਟਾਹਲੀ ਵੀ ਛਾਂਗਤੀ। ਝੋਨੇ ਦੇ ਉੱਤੇ ਲੌਂਕਦੀ ਸੀ ਟਾਹਲੀ ਜੀ ਤੇ ਆਪਾਂ ਦਿੱਤੀ ਛਾਂਗ, ਜਿਹੜੇ ਡਾਣੇ ਜੇ ਉੱਤੇ ਲੌਂਕਦੇ ਸੀਗੇ। ਤੇ ਸਪਰੇਅ ਵੀ ਕਰਤੀ ਵੱਟਾਂ ਬੁੱਟਾਂ ਤੇ, ਖਾਲਾਂ ਖੂਲਾਂ ਤੇ, ਪਈ ਤੇ ਸਾਰੇ ਕਰਤੀ ਰਾਉਂਡ ਅਪ ਤੇ ਨੋਮਨੀ ਗੋਲਡ। ਤੇ ਚੱਲਦੇ ਆ ਘਰਾਂ ਨੂੰ, ਮਿਲਦੇ ਆ ਫਿਰ। ਲਓ ਵੀ ਆਪਾਂ ਖੇਤ ਆ ਗਏ ਤੇ ਰੋਟੀ ਲੈ ਆਏ। ਤੇ ਦੇਸੂ ਉਧਰੋਂ ਆਉਂਦਾ ਗਾ, ਵੇਰੀ ਕੰਨੇ ਪਰਲੇ ਵੱਡੇ ਝੋਨੇ 'ਚ ਕੱਖ ਕੱਢ ਦਿਆਂਗੇ। ਤੇ ਹੁਣ ਰੋਟੀ ਮੈਂ ਤਾਂ ਖਾ ਆਇਆ ਸੀ ਤੇ ਦੇਸੂ ਦੀ ਲੈ ਆਏ ਆਪਾਂ, ਤੇ ਦੇਸੂ ਨੂੰ ਖਾਣ ਦੇ ਰੋਟੀ ਤੇ ਫੇਰ ਕੱਢਦੇ ਹਾਂ। ਅੱਜ ਇਹਨੇ ਹਰਾ ਟਾਈਮ ਨਾਲ ਹੀ ਵੱਢਤਾ। ਤੇ ਆਪਾਂ ਚੱਲਦੇ ਆਂ ਫਿਰ ਝੋਨੇ 'ਚ। ਕੱਖ ਤਾਂ ਮਾੜੇ ਮੋਟੇ ਹੀ ਆ, ਕੇਰਾਂ ਤਾਂ ਕੱਢੇ ਹੋਏ ਆ ਉਹ 'ਚੋਂ ਤੇ ਕੇਰਾਂ ਹੋਰ ਟੱਪ ਜਾਂਗੇ ਵਿੱਚ ਦੀ, ਇਹ ਤੋਂ ਬਾਅਦ ਲੋੜ ਨਹੀਂ, ਝੋਨਾ ਵੱਡਾ ਹੋ ਰਿਹਾ। ਵਿੱਚ ਵਿੱਚ ਜੇ ਬਾਹਰ ਬਾਹਰ ਜੇ ਦੀਂਦੇ ਜਿਹੜੇ ਬੂਝੜ ਜਿਹੇ ਹੁੰਦੇ, ਜਿਹਨੂੰ ਘੋੜਾ ਘਾਹ ਕਹਿੰਦੇ ਆ, ਉਹ ਕੱਢ ਦਾਂਗੇ ਤੇ ਉਦੋਂ ਬਾਅਦ ਕੱਢਣ ਦੀ ਲੋੜ ਨਹੀਂ। ਤੇ ਇਹ 'ਚੋਂ ਛੋਟੇ 'ਚੋਂ ਵੀ ਕੱਢ ਤੇ ਆਪਾਂ ਸਾਰੇ 'ਚੋਂ, ਇਹ 'ਚ ਵੀ ਕੇਰਾਂ ਹੋਰ ਟੱਪਣਾ ਪਊਗਾ ਜਿਵੇਂ ਉਹ 'ਚ ਦੂਜੀ ਵਾਰ ਟੱਪੇ ਆਗੇ। ਤੇ ਚੱਲਦੇ ਆ ਫਿਰ ਰੋਟੀ ਖਾਣ ਦੇ ਦੇਸੂ ਨੂੰ। ਤੇ ਆਪਾਂ ਬੈਠੇ ਆ ਮੰਜੇ ਤੇ, ਤੇ ਖਾਣ ਦਿਓ ਦੇਸੂ ਨੂੰ ਰੋਟੀ ਤੇ ਫੇਰ ਚੱਲਦੇ ਆ ਆਪਾਂ। ਜੇ ਅੱਜ ਮੀਂਹ ਆ ਜੇ ਤਾਂ ਗੱਲ ਹੀ ਬਣ ਜੇ। ਗਰਮੀ ਬਹੁਤ ਹੋ ਰਹੀ ਹੈ, ਕੱਲ੍ਹ ਵੀ ਬਹੁਤ ਹੱਦ ਤੋਂ ਜ਼ਿਆਦਾ ਸੀ, ਅੱਜ ਤਾਂ ਹਵਾ ਹੀ ਚੱਲਦੀ ਆ, ਕੱਲ੍ਹ ਹਵਾ ਵੀ ਨਹੀਂ ਚੱਲਦੀ ਸੀ। ਤੇ ਚੱਲਦੇ ਆ ਫਿਰ ਉਧਰ ਨੂੰ ਬੇਰੀ ਕੰਨੀ ਨੂੰ, ਉੱਧਰੋਂ ਬੇਰੀ ਦੇ ਪਰਲੇ ਪਾਸੇ ਵਾਲੀ ਪੱਟੀ ਆ ਜਿਹੜੀ, ਉੱਥੇ ਚੱਲਦੇ ਆ। ਲਓ ਵੀ ਇੱਥੇ ਕੱਢ ਤਾ ਆਪਾਂ ਕੁੱਜਾ ਤੇ ਹੁਣ ਚੱਲੇ ਆ ਕੱਖ ਕੱਢਣ। ਆਹ ਆਪਣਾ ਸੰਦ ਦਾਤੂਆ, ਇਹ ਸਾਡੇ ਬੰਦੇ ਨੇ ਦੱਸਿਆ ਵੀ ਇਹ ਦਾਤੂਏ ਨਾਲ ਸੌਖੇ ਨਿਕਲਦੇ ਆ। ਪਿਛਲੇ ਸਾਲ ਹੀ ਲਿਆਂਦੀ ਇਹ ਚੀਜ਼ ਦਾਤੂਆ। ਲੱਗਦੇ ਆ ਝੋਨੇ ਤੇ ਹੁਣ। ਲਓ ਵੀ ਕੱਖ ਕੱਢਣ ਲੱਗ ਰਿਹਾ ਝੋਨੇ ਚੋਂ ਤੇ ਬੁਰੇ ਹਾਲ ਹੋ ਰਿਹਾ, ਬੁਰੇ ਹਾਲ। ਆ ਦੌਗੀ ਜੀ ਪਹਾੜ ਬਣੀ ਖੜੀ ਆ, ਕਹਿਣੀ ਦੱਸੋ ਦੌਗੀ ਜੀ ਪਹਾੜ ਬਣੀ ਖੜੀ ਆ।
ਗੋਭੀ ਦਾ ਪਾਉਣਾ ਪੈਣੀ।
ਸ਼ਕਲ। ਚਲੋ ਕੱਢਦੇ ਆ ਔਖੇ ਸੌਖੇ। ਉਹ ਜੀ ਹੁਣ ਆਪਾਂ ਪੀਨੇ ਆ ਬਾਰਾਂ ਵਾਲੀ ਚਾਹ, ਜਮਾਂ ਲਾਲ ਰੱਤੀ। ਮੈਂ ਇੱਧਰ ਖੜਾ ਦੇਸੂ ਯੋਧਾ ਯੋਧਿਆ। ਤੇ ਰੱਬ ਵੀ ਕਰੀ ਜਾਂਦਾ ਛਾਂ ਜੀ, ਜੇ ਕਰਦੇ ਤਾਂ ਕਾਰਵਾਈ।
ਹੁਣ
ਕੱਲ ਉਹ ਪਰਸੋਂ ਇੰਨਾ ਆ ਜੇ ਨਾ ਗੱਲ ਬਣ ਜਾਣਾ। ਅੱਜ ਠੰਡ ਤਾਂ ਹੈ, ਉਹ ਹਵਾ ਤਾਂ ਹੈ।
ਠੰਡ ਤਾਂ ਹੈਗੀ ਹੈ, ਜਦੋਂ ਆ ਮੋਟੇ ਜਿਹੇ ਬੱਦਲ ਕੱਢਣ ਲੱਗ ਜੇ ਨਾ, ਉਦੋਂ ਫਿਰ ਕਰਮੋ ਧਰਮੀ ਕੰਮ ਹੁੰਦਾ ਹੈਗਾ।
ਹੂੰ ਹੂੰ ਅੱਛਾ, ਇਧਰ ਦੇ ਕਿੰਨੇ ਬੱਦਲ ਕਿੱਡੇ ਘੈਂਟ।
ਹੂੰ ਜਦੋਂ ਲਹਿ ਪਏ
ਹੂੰ
ਫੇਰ ਇਹ ਪੈਂਦਾ ਸਿਰ ਤੋਂ ਹੀ ਲਹਿ ਪੈਂਦਾ ਹੈਗਾ।
ਅੱਛਾ, ਬੱਦਲ ਦੇਖੋ ਵੀ ਕਿੱਡੇ ਸੋਹਣੇ ਲੱਗਦੇ ਹੈਗੇ। ਇਹ ਵਾਲ ਪੇਪਰ ਲਾਵਾਂਗੇ ਇਹਦਾ, ਫੋਟੋ ਖਿੱਚ ਲਈਏ। ਦੇਖੋ ਕਿਆ ਸੀਨ ਹੈ ਵੀ। ਆਹ ਕਿਆਰਾ ਤਾਂ ਗਿਆ ਭਰ, ਤੇ ਆਪਾਂ ਕਰਦੇ ਆਂ ਅਗਲੇ ਚ, ਇਹ ਚ ਵੱਡੇ ਚ ਨੱਕਾ। ਇਹ ਤਾਂ ਗਿਆ ਭਰ, ਤੇ ਅਗਲੇ ਚ ਕਰਦੇ ਆ ਨੱਕਾ। ਹੁਣ ਇਹਦੇ ਲਾਉਣੇ ਆ ਟੱਕ ਤੇ ਫੇਰ ਕੱਢਦੇ ਆ ਕੱਖ। ਲਓ ਜੀ, ਸ਼ਾਮ ਹੋ ਗਈ ਤੇ ਆਪਾਂ ਚੱਲਦੇ ਆਂਗੇ ਘਰਾਂ ਨੂੰ। ਕੱਖ ਕੱਢ ਤੇ ਤੇ ਹੁਣ ਹਰਾ ਵੱਢੀ ਜਾਂਦਾ ਦੇਸੂ, ਅੱਧਾ ਤਾਂ ਤੜਕੇ ਵੱਢ ਲਿਆ ਸੀ ਇੱਥੋਂ। ਤੇ ਆਪਾਂ ਚੱਲਦੇ ਆਂ ਹੁਣ, ਟਾਟਾ ਬਾਏ ਬਾਏ ਕਰਦੇ ਆਂ ਖੇਤ ਨੂੰ ਤੇ ਤੜਕੇ ਆਵਾਂਗੇ। ਪਾਣੀ ਛੱਡਤਾ ਤੇ ਕੱਖ ਵਾਲਾ ਕੰਮ ਨਿਮੇੜਤਾ ਸਾਰੇ ਚੋਂ, ਵੱਡੇ ਚੋਂ ਵੀ ਨਿਕਲ ਗਏ, ਛੋਟੇ ਚੋਂ ਵੀ। ਵੱਡੇ ਚੋਂ ਦੋ ਵਾਰਾਂ ਕੱਢ ਤੇ ਛੋਟੇ ਚੋਂ ਇੱਕ ਵਾਰਾਂ ਕੱਢਿਆ। ਤੇ ਹੁਣ ਜੇ ਛੋਟੇ 'ਚ ਕੋਈ ਬਿਰਲਾ ਵਾਂਝਾ ਕੋਈ ਦਸ ਪੰਦਰਾਂ ਦਿਨਾਂ ਬਾਅਦ ਕੋਈ ਕੱਢਣਾ ਪਊਗਾ, ਨਹੀਂ ਲੋੜ ਹੀ ਨਹੀਂ ਪੈਣੀ, ਸਹੀ ਖੜਾ ਦੀਂਦਾ ਗਾ ਇੱਕ ਤਾਰ ਦਾ ਜਮਾਂ। ਤੇ ਹੁਣ ਚੱਲਦੇ ਆ ਘਰਾਂ ਨੂੰ ਤੇ ਬਲੌਗ ਦੀ ਕਰਦੇ ਆ ending. Like, share, subscribe, comment ਜ਼ਰੂਰ ਕਰ ਦਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਯਾਰ। Okay, bye.